ਆਖੇ ਜੀ ਪੰਥਕ ਪਾਰਟੀ, ਪੰਥਕ ਪਾਰਟੀ। ਉਹ ਭੈਣ ਦਿਓ ਵੀਰੋ, 6 ਜੂਨ ਨੂੰ ਉੱਥੇ ਜਾ ਕੇ ਇਕੱਠ ਕਰ ਲੈਂਦੇ ਹੋ ਦਰਬਾਰ ਸਾਹਿਬ, ਹੈਂ? ਪਹਿਲਾਂ ਮੈਨੂੰ ਐਂ ਦੱਸ ਹਾਂ, ਆ ਧੁੰਮਾ ਤੁਹਾਡਾ ਕੁੱਤਾ ਸਾਲਾ, ਇਹ ਬੀਜੇਪੀ ਨੂੰ ਸਪੋਰਟਾਂ ਮਾਰਨ ਡਿਆ, ਹੈਂ? ਫੇਰ ਉਦੋਂ ਬਾਅਦ ਤੂੰ ਕਿਹੜੇ ਮੂੰਹ ਨਾਲ ਤੁਸੀਂ 6 ਜੂਨ ਦੀ ਗੱਲ ਕਰਦੇ ਹੋ? ਤੁਸੀਂ ਟੱਟੂ ਦੀ ਪੰਥਕ ਪਾਰਟੀ ਹੋ ਸਾਲਿਓ, ਤੁਹਾਡਾ ਤੇ ਗੱਠਜੋੜ ਹੀ ਸ਼ਿਵ ਸੈਨਾ ਨਾਲ ਏ। ਤੂੰ ਸਾਲਿਆ ਅਸਤੀਫਾ ਦੇ ਭਾਵੇਂ ਨਾ ਦੇ, ਫੇਰ ਕਿਹੜਾ ਸਾਡੇ ਪੱਟ ਲੇਗਾ? ਸਿੱਧੀ ਗੱਲ ਆ, ਤੁਸੀਂ ਸਾਲਿਓ ਹੈਗੇ ਹੋ ਪੰਥ ਦੋਖੀ। ਮੈਂ ਤੇ ਉਹ ਚੀਜ਼ ਘੜੀ ਮੰਨਦਾ ਵਾਂ ਵੀ ਜਿਹੜਾ ਨਰੈਣ ਸਿੰਘ ਚੌੜੇ ਤੋਂ ਫੈਰ ਮਿਸ ਹੋ ਗਿਆ। ਆ ਪਹਿਲਾਂ ਇੱਕ ਆ ਵੀਡੀਓ ਵੇਖ ਲਓ, ਫਿਰ ਇਹ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆਂ।
ਤੇ ਇਸ ਕਰਕੇ ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ ਹੈ, ਜੇ ਆਉਣਾ ਤਾਂ ਦਿਲੋਂ ਆਇਓ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਇੱਕ ਦੂਜੇ ਨਾਲ। ਮਨ ਬਣਾ ਕੇ ਆਇਓ ਕਿ ਅਸੀਂ ਬਹਿਣਾ ਉੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ, ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ, ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਹਨੂੰ ਫਾਰਮੈਲਿਟੀ ਕਰਨੀ, ਕਿਹਦੇ ਵਾਸਤੇ ਫਾਰਮੈਲਿਟੀ? ਕੋਈ ਨਹੀਂ ਕਰਨੀ।
ਇਹਨੂੰ ਤੇ ਆਪੇ ਇਸ਼ਨਾਨ ਕਰਨਾ, ਮੱਥਾ ਟੇਕਣਾ, ਗੁਰੂ ਘਰ ਜਾਣਾ, ਇਹਨੂੰ ਫਾਰਮੈਲਿਟੀ ਲੱਗਣੀ ਆ। ਜਿਹੜੇ ਸਾਲੇ ਦਰਬਾਰ ਝੂਠੇ ਸੌਦੇ ਵਾਲੇ ਤੇ ਜਾਂਦੇ ਰਹੇ ਆ, ਹੈਂ, ਇਹਨਾਂ ਦਾ ਤੇ ਪਾਪਾ ਜੀ ਆ। ਇਹਨਾਂ ਨੇ ਕੀ ਲੈਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ? ਇਹਨਾਂ ਕੀ ਲੈਣਾ ਗੁਰੂ ਘਰਾਂ ਤੋਂ? ਇਹ ਸਿਰਫ ਗੋਲਕਾਂ ਤੇ ਕਬਜ਼ਾ ਕਰਨ ਵਾਲੀ ਕੁੱਤੀ ਸ਼ੈ ਆ ਇਹ, ਠੀਕ ਹੈ ਨਾ? ਇਹ ਕਿਹੜਾ ਅਕਾਲੀ ਦਲ ਆ? ਨਾ ਤੂੰ ਸਾਲਿਆ, ਤੂੰ ਗੱਲ ਕਰਦਾ ਵੀ ਅਖੇ ਉਹਨੇ 1 ਸਾਲ ਜੇਲ੍ਹ ਕੱਟੀ, ਉਹਨੇ ਐ ਕੱਟੀ, ਐ ਕੱਟੀ। ਤੂੰ ਕਿਹੜੀ ਸਾਲਿਆ ਬੁੜੈਲ ਜੇਲ੍ਹ ਪੱਟ ਕੇ ਲੰਘਿਆ ਸੀ? ਕੁੜੀ ਦੀ ਲੰਨ ਲੈਣਾ ਸਾਲਾ ਬਣ ਕੇ ਬੈਠਾ ਆ ਕੇ ਪ੍ਰਧਾਨ, ਪ੍ਰਧਾਨ, ਟੱਟੂ ਦਾ ਪ੍ਰਧਾਨ ਹੈ ਤੂੰ। ਸੁੱਖਿਆ, ਤੇਰੇ ਲਈ ਨਾ ਆ ਬ੍ਰਹਮਪੁਰਾ ਦੋ ਵਚਨ ਕਹਿ ਗਿਆ ਸੀ ਪਹਿਲਾਂ, ਆਹ ਸੁਣ ਲਾ।
ਫੇਰ ਸਾਡਾ ਕੀ ਟੱਟਾ ਪੁੱਟ ਲੈਣਗੇ।
ਗੱਲ ਸਿੱਧੀ ਜਿਹੀ ਆ, ਤੂੰ ਸਾਲਿਆ ਅਸਤੀਫਾ ਦੇ ਭਾਵੇਂ ਨਾ ਦੇ, ਫੇਰ ਕਿਹੜਾ ਸਾਡੇ ਪੱਟ ਲੇਗਾ? ਸਿੱਧੀ ਗੱਲ ਆ, ਤੁਸੀਂ ਸਾਲਿਓ ਹੈਗੇ ਹੋ ਪੰਥ ਦੋਖੀ। ਮੈਂ ਤੇ ਉਹ ਚੀਜ਼ ਘੜੀ ਮੰਨਦਾ ਵਾਂ ਵੀ ਜਿਹੜਾ ਨਰੈਣ ਸਿੰਘ ਚੌੜੇ ਤੋਂ ਫੈਰ ਮਿਸ ਹੋ ਗਿਆ, ਠੀਕ ਹੈ ਨਾ? ਚੰਗਾ ਹੋਇਆ ਉਹ ਫੈਰ ਮਿਸ ਹੋ ਗਿਆ ਵਾ, ਨਹੀਂ ਤੇ ਸਾਲਿਆ ਲੋਕਾਂ ਨੇ ਇਸੇ ਵਹਿਮ 'ਚ ਮਰ ਜਾਣਾ ਸੀ ਵੀ ਅਖੇ ਇਹਨੇ ਪਸ਼ਚਾਤਾਪ ਕੀਤਾ ਵਾ। ਆਹ ਤੇ ਕੁੜੀ ਦੀ ਲੰਨ ਲੈਣਾ ਮੁੱਕਰ ਗਿਆ ਵਾ। ਆਓ ਤੁਹਾਨੂੰ ਵੀਡੀਓ ਵਿਖਾਵਾਂ।
ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ।
ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹੋਇਆ ਜੀ ਗੁਨਾਹ।
ਆਹ ਤੁਹਾਡੇ ਸਾਹਮਣੇ ਵੀਡੀਓ ਆ। ਇਹ ਉੱਖਲ ਸਾਲਾ ਇੱਥੇ ਮੁੱਕਰੀ ਜਾਂਦਾ, ਕਹਿੰਦਾ ਆਖੇ ਜੀ ਅਸੀਂ ਤੇ ਬਸ ਵਿਵਾਦ ਸ਼ਾਂਤ ਕਰਨਾ ਸੀ। ਵਿਵਾਦ?
ਭੈਣ ਦਿਆ ਯਾਰਾ, ਬੇਅਦਬੀ ਦੇ ਰੋਸ 'ਚ ਬੈਠੀਆਂ ਸੰਗਤਾਂ ਤੇ ਗੋਲੀਆਂ ਤੁਸੀਂ ਚਲਵਾਈਆਂ ਹੈਂ। ਦਰਬਾਰ ਸਾਹਿਬ ਤੇ ਹਮਲੇ ਤੋਂ ਲੈ ਕੇ ਬਰਗਾੜੀ ਬਹਿਬਲ ਕਲਾਂ ਤੱਕ ਦੇ ਜਿੰਨੇ ਕਾਂਡ ਸਾਰੇ ਤੇਰਾ ਪਿਓ ਤੇ ਤੂੰ ਬਰਾਬਰ ਦੇ ਦੋਸ਼ੀ। ਹਰਾਮਜ਼ਾਦੇ ਸਾਲੇ ਦਿੱਲੀ ਦੇ ਕੁੱਤੇ, ਪੰਜਾਬ ਵੇਚ ਕੇ ਸਾਲੇ ਖਾ ਗਏ ਹੈਂ। ਬਾਹਰ ਵਿਦੇਸ਼ਾਂ ਜ਼ਮੀਨਾਂ ਤੁਸੀਂ ਬਣਾਈਆਂ, ਤੁਸੀਂ ਟੱਟੂ ਦੇ ਪੰਜਾਬੀ ਹੋ। ਇੱਕ ਸਾਲਿਆਂ ਨੇ ਨਾ ਰੌਲਾ ਪਾਇਆ ਹੁੰਦਾ, ਆਖੇ ਜੀ ਪੰਥਕ ਪਾਰਟੀ, ਪੰਥਕ ਪਾਰਟੀ। ਉਹ ਭੈਣ ਦਿਓ ਵੀਰੋ, 6 ਜੂਨ ਨੂੰ ਉੱਥੇ ਜਾ ਕੇ ਇਕੱਠ ਕਰ ਲੈਂਦੇ ਹੋ ਦਰਬਾਰ ਸਾਹਿਬ, ਹੈਂ। ਪਹਿਲਾਂ ਮੈਨੂੰ ਐ ਦੱਸ ਹਾਂ, ਆ ਧੁੰਮਾ ਤੁਹਾਡਾ ਕੁੱਤਾ ਸਾਲਾ ਇਹ ਬੀਜੇਪੀ ਨੂੰ ਸਪੋਰਟਾਂ ਮਾਰਨ ਡਿਆ, ਹੈਂ। ਫਿਰ ਉਦੋਂ ਬਾਅਦ ਤੂੰ ਕਿਹੜੇ ਮੂੰਹ ਨਾਲ ਤੁਸੀਂ 6 ਜੂਨ ਦੀ ਗੱਲ ਕਰਦੇ ਹੋ? ਤੁਸੀਂ ਟੱਟੂ ਦੀ ਪੰਥਕ ਪਾਰਟੀ ਹੋ ਸਾਲਿਓ, ਤੁਹਾਡਾ ਤੇ ਗੱਠਜੋੜ ਹੀ ਸ਼ਿਵ ਸੈਨਾ ਨਾਲੇ। ਭੈਣ ਦੇ ਯਾਰ ਸਾਲੇ ਗਾਂਡੂ। ਪੰਜਾਬ ਦੇ ਵਿੱਚ ਅਮ੍ਰਿਤਪਾਲ ਦੇ ਜਿੰਨੇ ਵਿਰੋਧੀ ਨੇ, ਮੈਂ ਇੱਕ ਗੱਲ ਕਹਿਣਾ, ਅਮ੍ਰਿਤਪਾਲ ਦੇ ਤੁਸੀਂ ਸਾਲੇ ਸਿਰਫ ਵਿਰੋਧੀਆਂ ਕਰਕੇ ਮਸ਼ਹੂਰ ਹੋ, ਦੂਜੀ ਤੁਹਾਡੀ ਟੱਟੂ ਦੀ ਕੁਰਬਾਨੀ ਨਹੀਂ ਗੀ। ਤੁਹਾਨੂੰ ਸਾਲੇ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ, ਸਿਰਫ ਤੁਹਾਨੂੰ ਉਹ ਬੰਦੇ ਪੁੱਛਦੇ ਜਿਹੜੇ ਅਮ੍ਰਿਤਪਾਲ ਨਾਲ ਲੱਗਦੇ ਸੀ। ਠੀਕ ਆ, ਅਮ੍ਰਿਤਪਾਲ ਤੋਂ ਬਿਨਾਂ ਤੁਹਾਡੀ ਹਸਤੀ ਹੈ ਕੀ? ਤੁਸੀਂ ਤਾਂ ਸਾਲਿਓ ਮਸ਼ਹੂਰ ਵੀ ਇਸ ਕਰਕੇ ਹੋ ਵੀ ਅਖੇ ਇਹ ਅਮ੍ਰਿਤਪਾਲ ਦੇ ਵਿਰੋਧੀ ਨੇ। ਤੁਹਾਡੀ ਆਪ ਦੀ ਕੀ ਹਸਤੀ ਹੈ? ਆਪ ਤੁਹਾਨੂੰ ਸਾਲਿਓ ਕੁੱਤਾ ਨਹੀਂ ਪੁੱਛਦਾ ਕੋਈ, ਬੇਰਾਂ ਵੱਟੇ ਨਹੀਂ ਲੈਂਦਾ। ਜਿਵੇਂ ਮੇਲੇ 'ਚ ਮਰੂਦਾਂ ਨੂੰ ਨਹੀਂ ਨਾ ਲੈਂਦਾ ਕੋਈ, ਤੁਹਾਨੂੰ ਉਵੇਂ ਨਹੀਂ ਪੁੱਛਦਾ ਕੋਈ। ਸਾਲੇ ਵਿਹੜਿਆਂ ਦੇ। ਵੀ ਡੱਲੇਵਾਲ ਸਾਹਿਬ ਦੇ ਭੋਗ ਤੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਆ, ਉੱਥੇ ਸਾਰਿਆਂ ਨੇ ਜਾਣਾ ਵਾ, ਲੰਗਰ ਪ੍ਰਸ਼ਾਦਾ ਛਕ ਕੇ ਆਉਣਾ ਵਾ, ਠੀਕ ਆ। ਉੱਥੇ ਜਾ ਕੇ ਸਾਰਿਆਂ ਨੇ ਇਹ ਨਾਅਰਾ ਵੀ ਲਾਉਣਾ ਵੀ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਸਾਰਿਆਂ ਨੇ ਕਹਿਣਾ ਵਾ ਤੇ ਉੱਚੀ ਉੱਚੀ ਸਾਰਿਆਂ ਨੂੰ ਹੱਥੜੇ ਮਾਰ ਮਾਰ ਰੋਣਾ ਵਾ। ਕਿਉਂਕਿ ਜਿਉਂਦੇ ਬੰਦੇ ਦੀ ਆਪਾਂ ਕਦਰ ਨਹੀਂ ਕਰਨੀ, ਨਾ ਅਸੀਂ ਦੀਪ ਸਿੱਧੂ ਦੀ ਕੀਤੀ, ਨਾ ਅਸੀਂ ਜੋਗਾ ਸਿੰਘ ਖਾਲਿਸਤਾਨੀ ਦੀ ਕੀਤੀ, ਠੀਕ ਹੈ ਨਾ, ਨਾ ਅੱਜ ਸਾਨੂੰ ਅਮ੍ਰਿਤਪਾਲ ਦੀ, ਨਾ ਸਾਨੂੰ ਡੱਲੇਵਾਲ ਦੀ। ਤੇ ਮੁੜ ਕੇ ਅਸੀਂ ਇਸ ਗੱਲ ਦਾ ਫਿਰ ਬਾਗਾ ਅੱਡ ਕੇ ਰੌਲਾ ਵੀ ਪਾਉਣਾ ਵਾ ਵੀ ਹਾਏ ਹਾਏ ਸਾਡੇ ਕੋਲ ਲੀਡਰ ਨਹੀਂ, ਹਾਏ ਹਾਏ ਸਾਡੇ ਕੋਈ ਮੂਹਰੇ ਨਹੀਂ ਲੱਗਦਾ, ਹਾਏ ਹਾਏ ਕੋਈ ਬੰਦਾ ਬਾਹਰ ਨਹੀਂ ਨਿਕਲਦਾ। ਤੇ ਜੇ ਕੋਈ ਨਿੱਤਰ ਆਵੇ ਮੈਦਾਨ ਦੇ ਵਿੱਚ, ਫਿਰ ਅਸੀਂ ਹਰ ਉਹ ਕੰਮ ਕਰਦੇ ਹਾਂ ਵੀ ਉਹਦੀ ਪਿੱਠ ਲੱਗ ਜਾਵੇ, ਹਰ ਉਹ ਕੰਮ ਕਰਦੇ ਹਾਂ ਵੀ ਉਹ ਬੰਦਾ ਪਰੇਸ਼ਾਨ ਹੋਵੇ, ਤੇ ਹਰ ਉਹ ਕੰਮ ਕਰਦੇ ਹਾਂ ਵੀ ਉਹ ਬੰਦਾ ਕਿਸੇ ਤਰੀਕੇ ਫੇਲ ਹੋ ਸਕੇ। ਜਦੋਂ ਤੱਕ ਉਹ ਮਰਦਾ ਨਹੀਂ, ਉਹ ਇਹ ਚੀਜ਼ ਸਾਬਤ ਨਹੀਂ ਕਰ ਸਕਦਾ ਵੀ ਯਾਰ ਮੈਂ ਤੁਹਾਡਾ ਬੰਦਾ। ਮਰੇ ਬੰਦੇ ਤੋਂ ਪਿੱਛੋਂ ਰੋਣ ਜੋਗੇ ਹੋ ਤੁਸੀਂ। ਗੱਲ ਤਾਂ ਇਹੀ ਹੈ ਨਾ, ਅਮ੍ਰਿਤਪਾਲ ਕੱਲ੍ਹ ਨੂੰ ਮਰ ਗਿਆ, ਠੀਕ ਹੈ, ਡੱਲੇਵਾਲ ਮਰ ਗਿਆ, ਦੀਪ ਸਿੱਧੂ ਵਾਂਗੂ ਉਹਦੀਆਂ ਫੋਟੋਆਂ ਲਾ ਲਓਗੇ, ਉਵੇਂ ਹੀ ਟੈਟੂ ਬਣਾ ਲਓਗੇ, ਸਾਰਾ ਕੁਝ ਹੋ ਜਾਏਗਾ। ਤੇ ਜਿਉਂਦੇ ਬੰਦੇ ਦੀ ਕਦਰ ਕਰਨੀ ਨਹੀਂ ਆਈ ਸਾਨੂੰ, ਠੀਕ ਹੈ ਨਾ। ਆ ਜਿਉਂਦੇ ਬੰਦਿਆਂ ਤੋਂ ਆਪਾਂ ਲੈਣਾ ਵੀ ਕੀ ਆ? ਇਹ ਤਾਂ ਸਾਰੇ ਏਜੰਸੀਆਂ ਦੇ ਬੰਦੇ ਆ। ਹਾਂ, ਮਰੇ ਪਿੱਛੋਂ ਪੰਜਾਬ ਦੇ ਹੋ ਜਾਂਦੇ ਹੁੰਦੇ ਆ ਲੋਕ, ਜਦੋਂ ਤੱਕ ਜਿਉਂਦੇ ਆ ਇਹ ਸਾਰੇ ਏਜੰਸੀਆਂ ਦੇ ਬੰਦੇ ਆ। ਅਮ੍ਰਿਤਪਾਲ ਨੂੰ ਵੀ ਕਹੀ ਚਲੋ ਵੀ ਇਹ ਏਜੰਸੀਆਂ ਦਾ ਬੰਦਾ, ਉਹ ਤੇ ਅੱਜ UAPA ਦਾ ਪਰਚਾ ਪੈ ਗਿਆ, ਉਹ ਫਿਰ ਵੀ ਏਜੰਸੀਆਂ ਦਾ ਬੰਦਾ। NSA ਲੱਗੀ ਆ, ਉਹ ਬੰਦਾ ਫਿਰ ਵੀ ਏਜੰਸੀਆਂ ਦਾ। ਤੁਸੀਂ ਭੈਣ ਦੇ ਯਾਰੋ ਰਜਾਈ 'ਚ ਬਹਿ ਕੇ ਪੰਥਕ ਹੋ। ਜਿਹੜੇ ਬੰਦੇ ਨੇ ਕਦੇ ਇੱਕ ਡਾਂਗ ਨਹੀਂ ਨਾ ਖਾਧੀ, ਉਹ ਸਾਲਾ ਪੰਥਕ ਆ। ਹੈਂ, ਜਿਹੜਾ ਰਜਾਈ 'ਚ ਬਹਿ ਕੇ ਸੜਿਆ ਜਿਹਾ ਕਮੈਂਟ ਮਾਰਨ ਜੋਗਾ, ਉਹ ਪੰਥਕ ਆ। ਤੇ ਉਹ ਜੇਲ੍ਹਾਂ ਕੱਟਣ ਡਏ ਆ, ਉਹ ਕੁੱਟਾਂ ਖਾਣ ਡਏ ਆ, ਉਹ ਭੁੱਖ ਹੜਤਾਲ ਤੇ ਬੈਠਾ 45 ਦਿਨ ਹੋ ਗਏ, ਉਹ ਮਰਨ ਜੋਗਾ ਹੋਇਆ ਪਿਆ, ਉਹ ਮਰ ਚੱਲਿਆ। ਉਹ ਨਹੀਂ ਪੰਥਕ, ਉਹ ਨੀ ਗਾ ਸਾਡਾ, ਸਾਡੇ ਉਹ ਹੀ ਆ।
ਠੀਕ ਹੈ ਨਾ? ਜਿਹੜੇ ਆ ਰਜਾਈਆਂ 'ਚ ਬੈਠੇ ਕਮੈਂਟ ਮਾਰਦੇ ਆ, ਜਿਹੜੇ ਆ ਇਸੇ ਕੰਮ ਜੋਗੇ ਆ। ਆ ਪਹਿਲਾਂ ਇੱਕ ਆ ਵੀਡੀਓ ਵੇਖ ਲਓ, ਫਿਰ ਇਹ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ।
ਤੇ ਇਸ ਕਰਕੇ ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ ਹੈ, ਜੇ ਆਉਣਾ ਤਾਂ ਦਿਲੋਂ ਆਇਓ। ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਇੱਕ ਦੂਜੇ ਨਾਲ। ਮਨ ਬਣਾ ਕੇ ਆਇਓ ਕਿ ਅਸੀਂ ਬਹਿਣਾ ਇੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ, ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ, ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਹਨੂੰ ਫਾਰਮੈਲਿਟੀ ਕਰਨੀ, ਕਿਹਦੇ ਵਾਸਤੇ ਫਾਰਮੈਲਿਟੀ ਕੋਈ ਨਹੀਂ ਕਰਨੀ।
ਇਹਨੂੰ ਤੇ ਆਪੇ ਇਸ਼ਨਾਨ ਕਰਨਾ, ਮੱਥਾ ਟੇਕਣਾ, ਗੁਰੂ ਘਰ ਜਾਣਾ, ਇਹਨੂੰ ਫਾਰਮੈਲਿਟੀ ਲੱਗਣੀ ਆ। ਜਿਹੜੇ ਸਾਲੇ ਦਰਬਾਰ ਝੂਠੇ ਸੌਦੇ ਵਾਲੇ ਤੇ ਜਾਂਦੇ ਰਹੇ ਆ, ਹੈਂ, ਇਹਨਾਂ ਦਾ ਤੇ ਪਾਪਾ ਜੀ ਆ। ਇਹਨਾਂ ਨੇ ਕੀ ਲੈਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ? ਇਹਨਾਂ ਕੀ ਲੈਣਾ ਗੁਰੂ ਘਰਾਂ ਤੋਂ? ਇਹ ਸਿਰਫ ਗੋਲਕਾਂ ਤੇ ਕਬਜ਼ਾ ਕਰਨ ਵਾਲੀ ਕੁੱਤੀ ਸ਼ੈ ਆ ਇਹ, ਠੀਕ ਹੈ ਨਾ? ਇਹ ਕਿਹੜਾ ਅਕਾਲੀ ਦਲ ਆ? ਨਾ ਤੂੰ ਸਾਲਿਆ ਤੂੰ ਗੱਲ ਕਰਦਾ ਵੀ ਅਖੇ ਉਹਨੇ 1 ਸਾਲ ਜੇਲ੍ਹ ਕੱਟੀ, ਉਹਨੇ ਐ ਕੱਟੀ ਐ ਕੱਟੀ, ਤੂੰ ਕਿਹੜੀ ਸਾਲਿਆ ਬੜੈਲ ਜੇਲ੍ਹ ਪੱਟ ਕੇ ਲੰਘਿਆ ਸੀ? ਕੁੜੀ ਦੀ ਲੰਨ ਲੈਣਾ ਸਾਲਾ ਬਣ ਕੇ ਬੈਠਾ ਆ ਕੇ ਪ੍ਰਧਾਨ ਪ੍ਰਧਾਨ, ਟੱਟੂ ਦਾ ਪ੍ਰਧਾਨ ਹੈ ਤੂੰ। ਸੁੱਖਿਆ ਤੇਰੇ ਲਈ ਨਾ ਆ ਬ੍ਰਹਮਪੁਰਾ ਦੋ ਵਚਨ ਕਹਿ ਗਿਆ ਸੀ ਪਹਿਲਾਂ, ਆ ਸੁਣ ਲਾ।
ਫੇਰ ਸਾਡਾ ਕੀ ਟੱਟਾ ਪੁੱਟ ਲੈਣਗੇ।
ਗੱਲ ਸਿੱਧੀ ਜੀ ਆ, ਤੂੰ ਸਾਲਿਆ ਅਸਤੀਫਾ ਦੇ ਭਾਵੇਂ ਨਾ ਦੇ, ਫਿਰ ਕਿਹੜਾ ਸਾਡੇ ਪੱਟ ਲੇਗਾ? ਸਿੱਧੀ ਗੱਲ ਆ, ਤੁਸੀਂ ਸਾਲਿਓ ਹੈਗੇ ਹੋ ਪੰਥ ਦੋਖੀ। ਮੈਂ ਤੇ ਉਹ ਚੀਜ਼ ਘੜੀ ਮੰਨਦਾ ਵਾਂ ਵੀ ਜਿਹੜਾ ਨਰੈਣ ਸਿੰਘ ਚੌੜੇ ਤੋਂ ਫੈਰ ਮਿਸ ਹੋ ਗਿਆ, ਠੀਕ ਹੈ ਨਾ? ਚੰਗਾ ਹੋਇਆ ਉਹ ਫੈਰ ਮਿਸ ਹੋ ਗਿਆ ਵਾ, ਨਹੀਂ ਤੇ ਸਾਲਿਆ ਲੋਕਾਂ ਨੇ ਇਸੇ ਵਹਿਮ 'ਚ ਮਰ ਜਾਣਾ ਸੀ ਵੀ ਅਖੇ ਇਹਨੇ ਪਸ਼ਚਾਤਾਪ ਕੀਤਾ ਵਾ। ਆਹ ਤੇ ਕੁੜੀ ਦੀ ਲੰਨ ਲੈਣਾ ਮੁੱਕਰ ਗਿਆ ਵਾ। ਆਓ ਤੁਹਾਨੂੰ ਵੀਡੀਓ ਵਿਖਾਵਾਂ।
ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ।
ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ, ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹੋਇਆ ਜੀ ਗੁਨਾਹ।
ਤੁਹਾਡੇ ਸਾਹਮਣੇ ਵੀਡੀਓ ਆ। ਇਹ ਉੱਖਲ ਸਾਲਾ ਇੱਥੇ ਮੁੱਕਰੀ ਜਾਂਦਾ, ਕਹਿੰਦਾ ਆਖੇ ਜੀ ਅਸੀਂ ਤੇ ਬਸ ਵਿਵਾਦ ਸ਼ਾਂਤ ਕਰਨਾ ਸੀ। ਵਿਵਾਦ? ਭੈਣ ਦਿਆ ਯਾਰਾ, ਬੇਅਦਬੀ ਦੇ ਰੋਸ 'ਚ ਬੈਠੀਆਂ ਸੰਗਤਾਂ ਤੇ ਗੋਲੀਆਂ ਤੁਸੀਂ ਚਲਵਾਈਆਂ ਹੈਂ। ਦਰਬਾਰ ਸਾਹਿਬ ਤੇ ਹਮਲੇ ਤੋਂ ਲੈ ਕੇ ਬਰਗਾੜੀ ਬਹਿਬਲ ਕਲਾਂ ਤੱਕ ਦੇ ਜਿੰਨੇ ਕਾਂਡ ਸਾਰੇ ਤੇਰਾ ਪਿਓ ਤੇ ਤੂੰ ਬਰਾਬਰ ਦੇ ਦੋਸ਼ੀ। ਹਰਾਮਜ਼ਾਦੇ ਸਾਲੇ ਦਿੱਲੀ ਦੇ ਕੁੱਤੇ, ਪੰਜਾਬ ਵੇਚ ਕੇ ਸਾਲੇ ਖਾ ਗਏ ਹੈਂ। ਬਾਹਰ ਵਿਦੇਸ਼ਾਂ ਜ਼ਮੀਨਾਂ ਤੁਸੀਂ ਬਣਾਈਆਂ, ਤੁਸੀਂ ਟੱਟੂ ਦੇ ਪੰਜਾਬੀ ਹੋ। ਇੱਕ ਸਾਲਿਆਂ ਨੇ ਇਹਨਾਂ ਰੌਲਾ ਪਾਇਆ ਹੁੰਦਾ, ਆਖੇ ਜੀ ਪੰਥਕ ਪਾਰਟੀ ਪੰਥਕ ਪਾਰਟੀ। ਉਹ ਭੈਣ ਦਿਓ ਵੀਰੋ, 6 ਜੂਨ ਨੂੰ ਉੱਥੇ ਜਾ ਕੇ ਇਕੱਠ ਕਰ ਲੈਂਦੇ ਹੋ ਦਰਬਾਰ ਸਾਹਿਬ, ਹੈਂ। ਪਹਿਲਾਂ ਮੈਨੂੰ ਐ ਦੱਸ ਹਾਂ, ਆ ਧੁੰਮਾ ਤੁਹਾਡਾ ਕੁੱਤਾ ਸਾਲਾ ਇਹ ਬੀਜੇਪੀ ਨੂੰ ਸਪੋਰਟਾਂ ਮਾਰਨ ਡਿਆ, ਹੈਂ। ਫਿਰ ਉਦੋਂ ਬਾਅਦ ਤੂੰ ਕਿਹੜੇ ਮੂੰਹ ਨਾਲ ਤੁਸੀਂ 6 ਜੂਨ ਦੀ ਗੱਲ ਕਰਦੇ ਹੋ? ਤੁਸੀਂ ਟੱਟੂ ਦੀ ਪੰਥਕ ਪਾਰਟੀ ਹੋ ਸਾਲਿਓ, ਤੁਹਾਡਾ ਤੇ ਗੱਠਜੋੜ ਹੀ ਸ਼ਿਵ ਸੈਨਾ ਨਾਲੇ।
ਭੈਣ ਦੇ ਯਾਰ ਸਾਲੇ ਗਾਂਡੂ। ਪੰਜਾਬ ਦੇ ਵਿੱਚ ਅਮ੍ਰਿਤਪਾਲ ਦੇ ਜਿੰਨੇ ਵਿਰੋਧੀ ਨੇ, ਮੈਂ ਇੱਕ ਗੱਲ ਕਹਿਣਾ, ਅਮ੍ਰਿਤਪਾਲ ਦੇ ਤੁਸੀਂ ਸਾਲੇ ਸਿਰਫ ਵਿਰੋਧੀਆਂ ਕਰਕੇ ਮਸ਼ਹੂਰ ਹੋ, ਦੂਜੀ ਤੁਹਾਡੀ ਟੱਟੂ ਦੀ ਕੁਰਬਾਨੀ ਨਹੀਂ ਗੀ। ਤੁਹਾਨੂੰ ਸਾਲੇ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ, ਸਿਰਫ ਤੁਹਾਨੂੰ ਉਹ ਬੰਦੇ ਪੁੱਛਦੇ ਜਿਹੜੇ ਅਮ੍ਰਿਤਪਾਲ ਨਾਲ ਲੱਗਦੇ ਸੀ। ਠੀਕ ਆ, ਅਮ੍ਰਿਤਪਾਲ ਤੋਂ ਬਿਨਾਂ ਤੁਹਾਡੀ ਹਸਤੀ ਹੈ ਕੀ? ਤੁਸੀਂ ਤਾਂ ਸਾਲਿਓ ਮਸ਼ਹੂਰ ਵੀ ਇਸ ਕਰਕੇ ਹੋ ਵੀ ਅਖੇ ਇਹ ਅਮ੍ਰਿਤਪਾਲ ਦੇ ਵਿਰੋਧੀ ਨੇ। ਤੁਹਾਡੀ ਆਪ ਦੀ ਕੀ ਹਸਤੀ ਹੈ? ਆਪ ਤੁਹਾਨੂੰ ਸਾਲਿਓ ਕੁੱਤਾ ਨਹੀਂ ਪੁੱਛਦਾ ਕੋਈ, ਬੇਰਾਂ ਵੱਟੇ ਨਹੀਂ ਲੈਂਦਾ। ਜਿਵੇਂ ਮੇਲੇ 'ਚ ਮਰੂਦਾਂ ਨੂੰ ਨਹੀਂ ਨਾ ਲੈਂਦਾ ਕੋਈ, ਤੁਹਾਨੂੰ ਉਵੇਂ ਨਹੀਂ ਪੁੱਛਦਾ ਕੋਈ। ਸਾਲੇ ਵਿਹੜਿਆਂ ਦੇ। ਵੀ ਡੱਲੇਵਾਲ ਸਾਹਿਬ ਦੇ ਭੋਗ ਤੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਆ, ਉੱਥੇ ਸਾਰਿਆਂ ਨੇ ਜਾਣਾ ਵਾ, ਲੰਗਰ ਪ੍ਰਸ਼ਾਦਾ ਛਕ ਕੇ ਆਉਣਾ ਵਾ, ਠੀਕ ਆ। ਉੱਥੇ ਜਾ ਕੇ ਸਾਰਿਆਂ ਨੇ ਇਹ ਨਾਅਰਾ ਵੀ ਲਾਉਣਾ ਵੀ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਸਾਰਿਆਂ ਨੇ ਕਹਿਣਾ ਵਾ ਤੇ ਉੱਚੀ ਉੱਚੀ ਸਾਰਿਆਂ ਨੇ ਹੱਥੜੇ ਮਾਰ ਮਾਰ ਰੋਣਾ ਵਾ, ਕਿਉਂਕਿ ਜਿਉਂਦੇ ਬੰਦੇ ਦੀ ਆਪਾਂ ਕਦਰ ਨਹੀਂ ਕਰਨੀ। ਨਾ ਅਸੀਂ ਦੀਪ ਸਿੱਧੂ ਦੀ ਕੀਤੀ, ਨਾ ਅਸੀਂ ਜੋਗਾ ਸਿੰਘ ਖਾਲਿਸਤਾਨੀ ਦੀ ਕੀਤੀ, ਠੀਕ ਹੈ ਨਾ, ਨਾ ਅੱਜ ਸਾਨੂੰ ਅਮ੍ਰਿਤਪਾਲ ਦੀ, ਨਾ ਸਾਨੂੰ ਡੱਲੇਵਾਲ ਦੀ। ਤੇ ਮੁੜ ਕੇ ਅਸੀਂ ਇਸ ਗੱਲ ਦਾ ਫਿਰ ਬਾਗਾ ਅੱਡ ਕੇ ਰੌਲਾ ਵੀ ਪਾਉਣਾ ਵਾ ਵੀ ਹਾਏ ਹਾਏ ਸਾਡੇ ਕੋਲ ਲੀਡਰ ਨਹੀਂ, ਹਾਏ ਹਾਏ ਸਾਡੇ ਕੋਈ ਮੂਹਰੇ ਨਹੀਂ ਲੱਗਦਾ, ਹਾਏ ਹਾਏ ਕੋਈ ਬੰਦਾ ਬਾਹਰ ਨਹੀਂ ਨਿਕਲਦਾ। ਤੇ ਜੇ ਕੋਈ ਨਿੱਤਰ ਆਵੇ ਮੈਦਾਨ ਦੇ ਵਿੱਚ, ਫਿਰ ਅਸੀਂ ਹਰ ਉਹ ਕੰਮ ਕਰਦੇ ਹਾਂ ਵੀ ਉਹਦੀ ਪਿੱਠ ਲੱਗ ਜਾਵੇ, ਹਰ ਉਹ ਕੰਮ ਕਰਦੇ ਹਾਂ ਵੀ ਉਹ ਬੰਦਾ ਪਰੇਸ਼ਾਨ ਹੋਵੇ, ਤੇ ਹਰ ਉਹ ਕੰਮ ਕਰਦੇ ਹਾਂ ਵੀ ਉਹ ਬੰਦਾ ਕਿਸੇ ਤਰੀਕੇ ਫੇਲ ਹੋ ਸਕੇ। ਜਦੋਂ ਤੱਕ ਉਹ ਮਰਦਾ ਨਹੀਂ, ਉਹ ਇਹ ਚੀਜ਼ ਸਾਬਤ ਨਹੀਂ ਕਰ ਸਕਦਾ ਵੀ ਯਾਰ ਮੈਂ ਤੁਹਾਡਾ ਬੰਦਾ। ਮਰੇ ਬੰਦੇ ਤੋਂ ਪਿੱਛੋਂ ਰੋਣ ਜੋਗੇ ਹੋ ਤੁਸੀਂ। ਗੱਲ ਤਾਂ ਇਹੀ ਹੈ ਨਾ, ਅਮ੍ਰਿਤਪਾਲ ਕੱਲ੍ਹ ਨੂੰ ਮਰ ਗਿਆ, ਠੀਕ ਹੈ, ਡੱਲੇਵਾਲ ਮਰ ਗਿਆ, ਦੀਪ ਸਿੱਧੂ ਵਾਂਗੂ ਉਹਦੀਆਂ ਫੋਟੋਆਂ ਲਾ ਲਓਗੇ, ਉਵੇਂ ਹੀ ਟੈਟੂ ਬਣਾ ਲਓਗੇ, ਸਾਰਾ ਕੁਝ ਹੋ ਜਾਏਗਾ। ਤੇ ਜਿਉਂਦੇ ਬੰਦੇ ਦੀ ਕਦਰ ਕਰਨੀ ਨਹੀਂ ਆਈ ਸਾਨੂੰ, ਠੀਕ ਹੈ ਨਾ। ਆ ਜਿਉਂਦੇ ਬੰਦਿਆਂ ਤੋਂ ਆਪਾਂ ਲੈਣਾ ਵੀ ਕੀ ਆ? ਇਹ ਤਾਂ ਸਾਰੇ ਏਜੰਸੀਆਂ ਦੇ ਬੰਦੇ ਆ। ਹਾਂ, ਮਰੇ ਪਿੱਛੋਂ ਪੰਜਾਬ ਦੇ ਹੋ ਜਾਂਦੇ ਹੁੰਦੇ ਆ ਲੋਕ, ਜਦੋਂ ਤੱਕ ਜਿਉਂਦੇ ਆ ਇਹ ਸਾਰੇ ਏਜੰਸੀਆਂ ਦੇ ਬੰਦੇ ਆ। ਅਮ੍ਰਿਤਪਾਲ ਨੂੰ ਵੀ ਕਹੀ ਚਲੋ ਵੀ ਇਹ ਏਜੰਸੀਆਂ ਦਾ ਬੰਦਾ, ਉਹ ਤੇ ਅੱਜ UAPA ਦਾ ਪਰਚਾ ਪੈ ਗਿਆ, ਉਹ ਫਿਰ ਵੀ ਏਜੰਸੀਆਂ ਦਾ ਬੰਦਾ। NSA ਲੱਗੀ ਆ, ਉਹ ਬੰਦਾ ਫਿਰ ਵੀ ਏਜੰਸੀਆਂ ਦਾ। ਤੁਸੀਂ ਭੈਣ ਦੇ ਯਾਰੋ ਰਜਾਈ 'ਚ ਬਹਿ ਕੇ ਪੰਥਕ ਹੋ। ਜਿਹੜੇ ਬੰਦੇ ਨੇ ਕਦੇ ਇੱਕ ਡਾਂਗ ਨਹੀਂ ਨਾ ਖਾਧੀ, ਉਹ ਸਾਲਾ ਪੰਥਕ ਆ। ਹੈਂ, ਜਿਹੜਾ ਰਜਾਈ 'ਚ ਬਹਿ ਕੇ ਸੜਿਆ ਜਾਂ ਕਮੈਂਟ ਮਾਰਨ ਜੋਗਾ, ਉਹ ਪੰਥਕ ਆ। ਤੇ ਉਹ ਜੇਲ੍ਹਾਂ ਕੱਟਣ ਡਏ ਆ, ਉਹ ਕੁੱਟਾਂ ਖਾਣ ਡਏ ਆ, ਉਹ ਭੁੱਖ ਹੜਤਾਲ ਤੇ ਬੈਠਾ 45 ਦਿਨ ਹੋ ਗਏ, ਉਹ ਮਰਨ ਜੋਗਾ ਹੋਇਆ ਪਿਆ, ਉਹ ਮਰ ਚੱਲਿਆ। ਉਹ ਨਹੀਂ ਪੰਥਕ, ਉਹ ਨੀ ਗਾ ਸਾਡਾ, ਸਾਡੇ ਉਹ ਹੀ ਆ, ਠੀਕ ਹੈ ਨਾ, ਜਿਹੜੇ ਆ ਰਜਾਈਆਂ 'ਚ ਬੈਠੇ ਕਮੈਂਟ ਮਾਰਦੇ ਆ, ਜਿਹੜੇ ਆ ਇਸੇ ਕੰਮ ਜੋਗੇ ਆ।